ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute, Mansa. ਬੱਚੇ, ਅੱਜ ਅਸੀਂ ਗੱਲ ਕਰਾਂਗੇ ਸ਼ਡਿਊਲ ਆਫ ਡਾਕੂਮੈਂਟ ਵੈਰੀਫਿਕੇਸ਼ਨ ਦੀ। ਬੇਟਾ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਬੇਟਾ ਵੈਕੈਂਸੀਆਂ ਕੱਢੀਆਂ ਗਈਆਂ ਸੀਗੀਆਂ, ਉਹਨਾਂ ਦਾ ਜਿਹੜਾ ਸ਼ਡਿਊਲ ਹੈ ਡਾਕੂਮੈਂਟ ਵੈਰੀਫਿਕੇਸ਼ਨ ਦਾ, ਉਹ ਬੇਟਾ ਵੈਬਸਾਈਟ ਦੇ ਉੱਪਰ ਪਾ ਦਿੱਤਾ ਹੈਗਾ। ਉਹਨਾਂ ਦੀਆਂ ਲਿਸਟ 'ਚ ਵੀ ਬੇਟਾ ਪਾ ਦਿੱਤੀਆਂ ਗਈਆਂ। ਅੱਜ ਅਸੀਂ ਗੱਲ ਕਰਾਂਗੇ ਕਿਹੜੇ ਕਿਹੜੇ ਡਾਕੂਮੈਂਟ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜਿਹੜੇ ਬੱਚਿਆਂ ਨੇ ਨਾਲ ਲੈ ਕੇ ਜਾਣੇ ਹੈਗੇ ਅਤੇ ਕਿਹੜੀ ਕਿਹੜੀ ਚੀਜ਼ ਬੇਟਾ ਜ਼ਰੂਰੀ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਜ਼ਰੂਰ ਦਬਾ ਦਿਓ ਬੇਟਾ, ਤਾਂ ਜੋ ਤੁਹਾਨੂੰ ਹਰੇਕ ਨੋਟੀਫਿਕੇਸ਼ਨ ਹੈ ਜਿਹੜੀ ਰੋਡ ਜੋਬ ਦੇ ਰਿਗਾਰਡਿੰਗ, ਉਹਦੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਰਿਗਾਰਡਿੰਗ ਕੋਈ ਵੀ ਚੀਜ਼ ਹੈ, ਉਹ ਤੁਹਾਨੂੰ ਮਿਲ ਸਕੇ। ਬੱਚੇ, ਜਿਹੜੀਆਂ ਪੋਸਟਾਂ ਜਿਹੜੀਆਂ ਨਿਕਲੀਆਂ ਸੀ, ਆਪਥੈਲਮਿਕ ਆਫੀਸਰ ਦੀਆਂ 83 ਪੋਸਟਾਂ, ਬਲੋਕ ਐਕਸਟੈਂਸ਼ਨ ਐਜੂਕੇਟਰ ਦੀਆਂ 16 ਪੋਸਟਾਂ, ਆਪਰੇਸ਼ਨ ਥੀਏਟਰ ਅਸਿਸਟੈਂਟ ਦੀਆਂ 63 ਪੋਸਟਾਂ, ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ 2 ਦੀਆਂ 150 ਪੋਸਟਾਂ। ਬੇਟਾ, ਜਿਹੜੇ ਆਪਣੇ ਕੋਲ ਅਪਥੈਲਮਿਕ ਆਫੀਸਰ ਹੈ, ਬਲੋਕ BEE ਹੈ ਐਂਡ OTA ਹੈ, ਇਹਨਾਂ ਨੂੰ ਬੇਟਾ 29/1/2024 ਨੂੰ ਬੁਲਾਇਆ ਗਿਆ ਹੈਗਾ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਅਤੇ ਜਿਹੜੇ MLT grade 2 ਹੈ ਬੇਟਾ, ਇਹਨਾਂ ਨੂੰ 30/1/2024 ਨੂੰ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਬੁਲਾਇਆ ਗਿਆ ਹੈਗਾ ਬੱਚੇ। ਅਤੇ ਇਹ ਬੱਚੇ ਜਿਹੜੇ ਆਪਣੇ ਕੋਲ ਹੈਗੇ ਹੈਗਾ ਸੀਰੀਅਲ ਨੰਬਰ 1 ਤੋਂ ਲੈ ਕੇ 89 ਤੱਕ ਬੇਟੇ ਬੱਚੇ, ਉਹ ਆਪਣੇ ਕੋਲ ਮਾਰਨਿੰਗ ਸੈਸ਼ਨ ਦੇ ਵਿੱਚ 10 AM to onward ਬੇਟਾ ਬੁਲਾਇਆ ਗਿਆ ਹੈਗਾ ਆਪਥੈਲਮਿਕ ਆਫੀਸਰ ਨੂੰ ਅਤੇ 1 ਤੋਂ ਲੈ ਕੇ 25 ਸੀਰੀਅਲ ਨੰਬਰ ਤੱਕ BEE ਨੂੰ ਵਿੱਚ ਬੁਲਾਇਆ ਗਿਆ ਹੈਗਾ 10 AM onward ਅਤੇ OTA ਨੂੰ ਬੇਟਾ 1 PM onward ਬੁਲਾਇਆ ਗਿਆ ਹੈਗਾ 1 ਤੋਂ ਲੈ ਕੇ 101 ਸੀਰੀਅਲ ਨੰਬਰ ਤੱਕ। ਬੱਚੇ, ਇਹਨਾਂ ਸਾਰਿਆਂ ਦੇ ਵਿੱਚ ਇਨਕਲੂਡਿੰਗ ਆਲ ਰਿਜ਼ਰਵ ਕੈਟਾਗਰੀ ਹੈ। ਅਤੇ ਜਿਹੜੇ MLT grade 2 ਹੈ, ਇਹਨਾਂ ਨੂੰ ਬੇਟਾ ਆਪਣੇ ਕੋਲ 10 AM onward ਬੁਲਾਇਆ ਗਿਆ ਹੈਗਾ 1 ਤੋਂ ਲੈ ਕੇ 187 ਸੀਰੀਅਲ ਨੰਬਰ ਤੱਕ ਅਤੇ 1 ਵਜੇ ਤੋਂ ਬਾਅਦ ਬੇਟਾ 188 ਤੋਂ ਲੈ ਕੇ 422 ਆਪਣੇ ਕੋਲ ਸੀਰੀਅਲ ਨੰਬਰ ਤੱਕ ਹੀ ਬੱਚੇ ਬੁਲਾਇਆ ਗਿਆ ਹੈਗਾ। ਹੁਣ ਅਸੀਂ ਗੱਲ ਕਰਾਂਗੇ ਬੇਟਾ ਕਿਹੜੀਆਂ ਕਿਹੜੀਆਂ ਡਾਕੂਮੈਂਟ ਤੁਹਾਨੂੰ ਜ਼ਰੂਰੀ ਹੈਗੇ ਹੈਗੇ। ਬੱਚੇ, ਜਿੰਨੇ ਵੀ ਤੁਹਾਡੇ ਓਰੀਜਨਲ ਡਾਕੂਮੈਂਟ ਹੈਗੇ ਹੈਗੇ ਜਿਹਦੇ ਉਹ ਉਹਨਾਂ ਦੇ print out copy, online application form ਦੀ ਪ੍ਰਿੰਟ ਆਊਟ ਕਾਪੀ ਜਿਹੜੀ ਕੈਂਡੀਡੇਟ ਨੇ ਫਿਲ ਕੀਤੀ ਸੀ, ਉਹ ਲੈ ਕੇ ਜਾਣੀ ਜ਼ਰੂਰੀ ਹੈ। ਐਡਮਿਟ ਕਾਰਡ ਅਤੇ ਰੋਲ ਨੰਬਰ ਸਲਿੱਪ ਹੈ ਜਿਹੜੀ, ਉਹ ਲੈ ਕੇ ਜਾਣੀ ਜ਼ਰੂਰੀ ਹੈ। ID proof with photograph ਹੋਣਾ ਚਾਹੀਦਾ ਹੈ, ਐਕਸਪੀਰੀਅੰਸ ਸਰਟੀਫਿਕੇਟ ਹੋਣਾ ਚਾਹੀਦਾ ਹੈ, ਏਜ ਪ੍ਰੂਫ ਹੋਣਾ ਚਾਹੀਦਾ। ਜੇਕਰ ਐਕਸਪੀਰੀਅੰਸ ਸਰਟੀਫਿਕੇਟ ਤੁਹਾਡੇ ਕੋਲ ਹੈ ਤਾਂ ਜ਼ਰੂਰ ਲੈ ਕੇ ਜਾਣਾ ਹੈ। ਏਜ ਪ੍ਰੂਫ ਦੇ ਵਿੱਚ ਬੇਟਾ ਤੁਹਾਡਾ 10th ਦਾ ਸਰਟੀਫਿਕੇਟ ਵੀ ਵੈਲਿਡ ਹੁੰਦਾ ਅਤੇ ਏਜ ਪ੍ਰੂਫ ਜ਼ਰੂਰ ਲੈ ਕੇ ਜਾਣਾ ਹੈਗਾ। Proof of passing Punjabi at matriculation level, Punjabi ਦਾ ਪਾਸ ਹੋਣ ਦਾ ਸਰਟੀਫਿਕੇਟ ਜ਼ਰੂਰ ਲੈ ਕੇ ਜਾਣਾ ਹੈ। ਅਕੈਡਮਿਕ ਸਰਟੀਫਿਕੇਟ ਬੇਟਾ, ਜਿਹੜੇ ਜਿਹੜੇ ਤੁਹਾਨੂੰ ਅਕੈਡਮਿਕ ਸਰਟੀਫਿਕੇਟ ਪਲੱਸ 10th ਦਾ, ਪਲੱਸ 2 ਦਾ ਜਾਂ ਫਿਰ ਆਪਣੇ ਕੋਲ ਜੋ ਵੀ ਤੁਹਾਡਾ OTA ਦਾ ਡਿਪਲੋਮਾ ਕੀਤਾ ਹੋਇਆ ਜਾਂ MLT ਦੀ ਡਿਗਰੀ ਕੀਤੀ ਹੋਈ ਹੈ, ਜੋ ਵੀ ਹੈ, ਉਹ ਤੁਸੀਂ ਜ਼ਰੂਰ ਨਾਲ ਲੈ ਕੇ ਜਾਣਾ ਹੈ। ਕੈਟਾਗਰੀ ਸਰਟੀਫਿਕੇਟ ਜੇਕਰ ਬੇਟਾ ਕੈਟਾਗਰੀ ਹੈਗੀ ਹੈ, ਚਾਹੇ SC ਹੈ, RO ਹੈ, SC ਦੀ RO ਹੈ ਬੇਟਾ, SC MB ਹੈ, ਜਾਂ ਫਿਰ ਆਪਣੇ ਕੋਲ OBC ਦੀ, BC ਦੀ, EWS ਦੀ, ਜੋ ਵੀ ਕੈਟਾਗਰੀ ਹੈਗੀ ਆ, ਉਹਦਾ ਸਰਟੀਫਿਕੇਟ ਜ਼ਰੂਰ ਲੈ ਕੇ ਜਾਣਾ ਹੈ। ਇੱਕ ਚੀਜ਼ ਬੇਟਾ ਜ਼ਰੂਰ ਯਾਦ ਰੱਖਣੀ ਹੈ, ਜੇਕਰ ਤੁਸੀਂ ਕੈਟਾਗਰੀ ਨਾਲ ਬਿਲੋਂਗ ਕਰਦੇ ਹੋ ਤਾਂ ਤੁਸੀਂ ਆਪਣਾ ਰੈਜੀਡੈਂਸ ਸਰਟੀਫਿਕੇਟ ਜ਼ਰੂਰ ਲੈ ਕੇ ਜਾਣਾ ਹੈਗਾ, ਕਿਉਂਕਿ ਕੈਟਾਗਰੀ ਵਾਲਾ ਬੱਚਾ ਹਮੇਸ਼ਾ ਉਹਦੇ ਰੈਜੀਡੈਂਸ ਸਰਟੀਫਿਕੇਟ ਜ਼ਰੂਰ ਚੈੱਕ ਕੀਤਾ ਜਾਂਦਾ, ਇਹ ਵੀ ਯਾਦ ਰੱਖਣਾ ਹੈਗਾ, ਠੀਕ ਹੈ। ਇਹ ਤੁਹਾਡੀ ਡਾਕੂਮੈਂਟੇਸ਼ਨ ਹੈਗੀ ਹੈ ਜਿਹੜੀ ਤੁਸੀਂ ਨਾਲ ਲੈ ਕੇ ਜਾਣੀ ਹੈ। ਅਤੇ ਨਾਲ ਬੇਟਾ ਫੋਟੋਕਾਪੀ ਹਰੇਕ ਟੈਸਟੀਮੋਨੀਅਲ ਦੀ, ਹਰੇਕ ਡਾਕੂਮੈਂਟ ਦੀ ਫੋਟੋਕਾਪੀ ਦੀਆਂ ਦੋ ਦੋ ਸੈੱਟ ਜ਼ਰੂਰ ਤਿਆਰ ਕਰ ਲਿਓ। ਦੋ ਸੈੱਟ ਤਿਆਰ ਕਰਕੇ ਬੇਟਾ ਇੱਕ 'ਤੇ ਤੁਹਾਡੇ ਸਾਈਨ ਹੋਣੇ ਚਾਹੀਦੇ ਨੇ ਅਤੇ ਹੋਰ ਬੇਟਾ no separate correspondence shall be made in the regard by the university। ਬੇਟਾ ਕੋਈ ਵੀ ਹੋਰ ਚੀਜ਼ ਨਹੀਂ ਯੂਨੀਵਰਸਿਟੀ ਵੱਲੋਂ ਬਣਾਈ ਜਾਏਗੀ ਅਤੇ ਇਹੀ ਬੇਟਾ ਡਾਕੂਮੈਂਟ ਜ਼ਰੂਰ ਲੈ ਕੇ ਜਾਣੇ ਆ। ਅਤੇ ਇੱਕ ਬੇਟਾ ਪਰਸਨਲੀ ਕੈਂਡੀਡੇਟ ਨੇ ਅਪੀਅਰ ਹੋਣਾ ਹੈਗਾ, ਉਹ ਬਹੁਤ ਜ਼ਰੂਰੀ ਹੈ ਕੈਂਡੀਡੇਟ ਦੇ ਲਈ। ਅਤੇ ਕਾਉਂਸਲਿੰਗ ਫੀਸ ਹੈ ਜਿਹੜੀ, ਉਹ ਜਨਰਲ ਦੇ ਲਈ 1000 ਰੁਪਇਆ ਹੈ ਅਤੇ ਬਾਕੀਆਂ ਦੇ ਲਈ ਬੇਟਾ SC category ਦੇ ਲਈ 500 ਰੁਪਇਆ ਹੈ। ਇਹ ਕਾਉਂਸਲਿੰਗ ਦੇ ਟਾਈਮ ਦੇ ਉੱਪਰ ਹੀ ਬੇਟਾ ਫਿਲ ਕਰਵਾਈ ਜਾਊਗੀ। ਇਹ ਵੀ ਜ਼ਰੂਰ ਤੁਸੀਂ ਨਾਲ ਲੈ ਕੇ ਜਾਣੀ ਹੈ, ਕਿਉਂਕਿ ਕਈ ਬੱਚੇ ਬੇਟਾ ਫੀਸ ਨਹੀਂ ਨਾਲ ਲੈ ਕੇ ਜਾਂਦੇ, ਤਾਂ ਇਹ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਿਆ। ਇੱਕ ਚੀਜ਼ ਬੇਟਾ ਹੋਰ, ਸਾਰੇ ਡਾਕੂਮੈਂਟ ਤੁਹਾਡੇ ਓਰੀਜਨਲ ਹੋਣੇ ਚਾਹੀਦੇ ਆ, ਉਹਨਾਂ ਦੀਆਂ ਫੋਟੋਕਾਪੀਜ਼ ਦੇ ਉੱਪਰ ਤੁਹਾਡੇ ਸਾਈਨ ਹੋਣੇ ਚਾਹੀਦੇ ਆ। ਬੇਟਾ ਕੋਈ ਵੀ ਕੈਂਡੀਡੇਟ ਇਸ ਤਰ੍ਹਾਂ ਦਾ ਕੰਮ ਨਾ ਕਰਿਓ ਕਿ ਡੁਪਲੀਕੇਟ ਸਰਟੀਫਿਕੇਟ ਲੈ ਕੇ ਜਾਓ, ਕਿਉਂਕਿ ਡੁਪਲੀਕੇਸੀ ਪਕੜੀ ਜਾਂਦੀ ਹੈ, ਮੁੜ ਕੇ ਤੁਹਾਡਾ ਕੈਂਡੀਡੇਚਰ ਖਤਮ ਹੋ ਜਾਊਗਾ। ਇਸ ਕਰਕੇ ਸਿਰਫ ਓਰੀਜਨਲ ਡਾਕੂਮੈਂਟ, ਡੁਪਲੀਕੇਟ, ਆਰਟੀਫਿਸ਼ਲ ਜੋ ਵੀ ਤੁਸੀਂ ਕੋਈ ਬੱਚੇ ਨੇ ਬਣਾਏ ਹੋਣ, ਨਾ ਲੈ ਕੇ ਜਾਈਓ, ਨਾ ਪ੍ਰੋਡਿਊਸ ਕਰਿਓ। ਇਹੀ ਬੇਟਾ ਮੇਰੀ ਬੇਨਤੀ ਹੈ ਸਾਰੇ ਬੱਚਿਆਂ ਨੂੰ। ਅਤੇ candidate who appeared for document verification under open category need not to come again under reserve category। ਇਹ ਬੱਚੇ ਜਿਹੜੇ ਕੈਟਾਗਰੀ ਓਪਨ ਦੇ ਵਿੱਚ ਆ ਜਾਣਗੇ ਤਾਂ ਉਹਨਾਂ ਨੂੰ ਰਿਜ਼ਰਵ ਕੈਟਾਗਰੀ ਦੇ ਵਿੱਚ ਨਹੀਂ ਰੱਖਿਆ ਜਾਊਗਾ। ਅਤੇ ਬੱਚੇ ਇਹ ਤੁਹਾਡੀ ਬਹੁਤ ਜ਼ਿਆਦਾ ਇੰਪੋਰਟੈਂਟ ਇਨਫੋਰਮੇਸ਼ਨ ਸੀ। ਬੱਚੇ ਜੇਕਰ ਕੋਈ ਬੱਚਾ ਜਿਹੜੀਆਂ ਹੁਣ ਨਵੀਆਂ ਪੋਸਟਾਂ ਆਉਣਗੀਆਂ, ਉਹਨਾਂ ਦੇ ਲਈ ਬੇਟਾ ਤਿਆਰੀ ਕਰਨਾ ਚਾਹੁੰਦਾ ਹੈਗਾ, ਨਵੀਆਂ ਪੋਸਟਾਂ ਬਹੁਤ ਜਲਦੀ ਕੱਢੀਆਂ ਜਾਣਗੀਆਂ। ਜੇਕਰ ਉਹਨਾਂ ਦੇ ਲਈ ਤਿਆਰੀ ਕਰਨਾ ਚਾਹੁੰਦਾ ਬੇਟਾ, ਮੇਰੇ ਨੰਬਰ 9463079680 'ਤੇ ਸੰਪਰਕ ਕਰ ਸਕਦਾ ਹੈਗਾ। ਇਹ ਚੀਜ਼ ਯਾਦ ਰੱਖ ਲਿਓ ਬੱਚੇ। ਜੇਕਰ ਕੋਈ ਵੀ ਬੱਚਾ ਨਵੀਆਂ ਪੋਸਟਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਹੋਣੀ ਬੇਟਾ, ਆਪਣੇ ਕੋਲ ਯੂਨੀਵਰਸਿਟੀ ਵੱਲੋਂ, ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਕਲਰਕ ਦੀ ਵੈਕੈਂਸੀ ਹੈ ਜਿਹੜੀ, ਉਹ ਕੱਢ ਦਿੱਤੀ ਗਈ ਹੈਗੀ। ਕਲਰਕ ਦੀ ਜਿਹੜੀ ਵੈਕੈਂਸੀ ਹੈ ਕੱਢ ਦਿੱਤੀ ਗਈ ਹੈ। ਜੇ ਕੋਈ ਬੱਚਾ ਕਲਰਕ ਦੀ ਤਿਆਰੀ ਕਰਨਾ ਚਾਹੁੰਦਾ ਹੈਗਾ ਤਾਂ ਉਹ ਮੇਰੇ ਨੰਬਰ 9463079680 ਨਾਲ ਸੰਪਰਕ ਕਰ ਸਕਦਾ ਹੈ। ਬੱਚੇ ਕੋਈ ਵੀ paper Baba Farid University of Health Science ਵੱਲੋਂ ਲਿਆ ਜਾਂਦਾ ਹੈ ਜਾਂ PSSSB board ਵੱਲੋਂ ਲਿਆ ਜਾਂਦਾ ਹੈ, ਉਹਦੀ ਤਿਆਰੀ ਸਾਡੇ ਇੰਸਟੀਚਿਊਟ ਵੱਲੋਂ ਤਜਰਬੇਕਾਰ ਟੀਚਰਾਂ ਵੱਲੋਂ ਕਰਵਾਈ ਜਾ ਰਹੀ ਹੈ। ਔਨਲਾਈਨ ਕੋਚਿੰਗ ਦਿੱਤੀ ਜਾ ਰਹੀ ਹੈ। Thank you so much for watching my channel Education Hub Ambe Institute Mansa.